ਦੋਸਤੋ, ਇੱਕ ਵਾਰ ਇੱਕ ਸਮਰਾਟ ਦਾ ਪੁਰਾਣਾ ਵਜ਼ੀਰ ਮਰ ਗਿਆ। ਵਜ਼ੀਰ ਬਹੁਤ ਹੀ ਬੁੱਧੀਮਾਨ ਸੀ, ਲੇਕਿਨ ਅਚਾਨਕ ਹੀ ਉਸ ਦੀ ਮੌਤ ਹੋ ਜਾਣ ਕਰਕੇ ਹੁਣ ਨਵੇਂ ਵਜ਼ੀਰ ਦੀ ਖੋਜ ਸ਼ੁਰੂ ਕਰ ਦਿੱਤੀ ਗਈ ਸੀ। ਸਾਮਰਾਜ ਬਹੁਤ ਵੱਡਾ ਸੀ, ਇਸ ਲਈ ਉਸ ਨੂੰ ਸੰਭਾਲਣ ਲਈ ਇੱਕ ਬਹੁਤ ਹੀ ਬੁੱਧੀਮਾਨ ਅਤੇ ਦੂਰ ਦੀ ਸੋਚ ਰੱਖਣ ਵਾਲੇ ਵਜ਼ੀਰ ਦਾ ਹੋਣਾ ਬਹੁਤ ਜ਼ਰੂਰੀ ਸੀ। ਪੂਰੇ ਰਾਜ ਵਿੱਚ ਸਭ ਤੋਂ ਬੁੱਧੀਮਾਨ ਅਤੇ ਸਮਝਦਾਰ ਵਿਅਕਤੀ ਦੀ ਖੋਜ ਸ਼ੁਰੂ ਕਰ ਦਿੱਤੀ ਗਈ। ਇਸ ਦੇ ਲਈ ਪੂਰੇ ਰਾਜ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਪ੍ਰੀਖਿਆਵਾਂ ਲਈਆਂ ਗਈਆਂ ਅਤੇ ਪੂਰੇ ਰਾਜ ਵਿੱਚੋਂ ਅਲੱਗ-ਅਲੱਗ ਸਮਝਦਾਰ ਅਤੇ ਵਿਚਾਰਸ਼ੀਲ ਵਿਅਕਤੀਆਂ ਨੂੰ ਛਾਂਟਿਆ ਗਿਆ। ਫਿਰ ਅੱਗੇ ਉਹਨਾਂ ਦੀਆਂ ਹੋਰ ਵੀ ਮੁਸ਼ਕਲ ਪ੍ਰੀਖਿਆਵਾਂ ਲਈਆਂ ਗਈਆਂ। ਅੰਤ ਕੇਵਲ ਤਿੰਨ ਚੁਣੇ ਹੋਏ ਵਿਅਕਤੀਆਂ ਨੂੰ ਰਾਜਧਾਨੀ ਲਿਆਂਦਾ ਗਿਆ ਤਾਂ ਕਿ ਸਮਰਾਟ ਉਹਨਾਂ ਦੀ ਅੰਤਿਮ ਪ੍ਰੀਖਿਆ ਲੈ ਸਕੇ। ਉਹਨਾਂ ਤਿੰਨਾਂ ਵਿਅਕਤੀਆਂ ਨੂੰ ਰਾਜ ਮਹਿਲ ਦੇ ਇੱਕ ਕਮਰੇ ਵਿੱਚ ਠਹਿਰਾਇਆ ਗਿਆ ਅਤੇ ਸਮਰਾਟ ਦੇ ਦੁਆਰਾ ਇਹ ਘੋਸ਼ਣਾ ਕਰ ਦਿੱਤੀ ਗਈ ਕਿ ਕੱਲ੍ਹ ਨੂੰ ਇਹਨਾਂ ਦੀ ਆਖਰੀ ਪ੍ਰੀਖਿਆ ਲਈ ਜਾਵੇਗੀ ਅਤੇ ਜੋ ਵੀ ਸਫਲ ਹੋਵੇਗਾ ਉਸ ਨੂੰ ਰਾਜ ਦਾ ਵਜ਼ੀਰ ਨਿਯੁਕਤ ਕਰ ਦਿੱਤਾ ਜਾਵੇਗਾ। ਸ਼ਾਮ ਹੁੰਦੇ ਹੀ ਪੂਰੀ ਰਾਜਧਾਨੀ ਵਿੱਚ ਇਹ ਗੱਲ ਫੈਲ ਗਈ ਕਿ ਪਤਾ ਨਹੀਂ ਸਮਰਾਟ ਕੱਲ੍ਹ ਕਿਹੜੀ ਪ੍ਰੀਖਿਆ ਲੈਣ ਵਾਲੇ ਹਨ। ਸਾਰੇ ਪਿੰਡਾਂ ਵਿੱਚ ਇਸ ਦੀ ਚਰਚਾ ਹੋਣ ਲੱਗੀ। ਸਮਰਾਟ ਇੱਕ ਬਹੁਤ ਹੀ ਅਜੀਬ ਪ੍ਰੀਖਿਆ ਲੈਣੀ ਚਾਹੁੰਦਾ ਸੀ। ਕੱਲ੍ਹ ਸਵੇਰੇ ਉਹਨਾਂ ਤਿੰਨਾਂ ਨੂੰ ਮਹਿਲ ਦੇ ਇੱਕ ਵੱਡੇ ਸਾਰੇ ਕਮਰੇ ਵਿੱਚ ਬੰਦ ਕਰ ਦਿੱਤਾ ਜਾਵੇਗਾ ਅਤੇ ਉਸ ਕਮਰੇ ਦੇ ਦਰਵਾਜ਼ੇ ਉੱਪਰ ਇੱਕ ਜਿੰਦਾ ਲਗਾ ਦਿੱਤਾ ਜਾਵੇਗਾ। ਉਹ ਜਿੰਦਾ ਉਸ ਰਾਜ ਦੇ ਬਿਹਤਰੀਨ ਕਾਰੀਗਰਾਂ ਦੁਆਰਾ ਬਣਾਇਆ ਗਿਆ ਸੀ। ਉਸ ਜਿੰਦੇ ਨੂੰ ਕੋਈ ਚਾਬੀ ਨਹੀਂ ਲੱਗਦੀ ਸੀ। ਉਸ ਜਿੰਦੇ ਉੱਪਰ ਕੇਵਲ ਗਣਿਤ ਦੇ ਕੁਝ ਅੰਕ ਲਿਖੇ ਹੋਏ ਸਨ ਅਤੇ ਉਹਨਾਂ ਅੰਕਾਂ ਵਿੱਚ ਇੱਕ ਪਹੇਲੀ ਛੁਪੀ ਹੋਈ ਸੀ। ਜੋ ਵੀ ਉਸ ਪਹੇਲੀ ਨੂੰ ਹੱਲ ਕਰ ਸਕੇਗਾ, ਉਹੀ ਉਸ ਜਿੰਦੇ ਨੂੰ ਖੋਲ੍ਹਣ ਵਿੱਚ ਸਫਲ ਹੋ ਪਾਵੇਗਾ। ਹੌਲੀ-ਹੌਲੀ ਇਹ ਗੱਲ ਉਹਨਾਂ ਤਿੰਨਾਂ ਦੇ ਕੰਨਾਂ ਤੱਕ ਵੀ ਪਹੁੰਚ ਗਈ ਕਿ ਕੱਲ੍ਹ ਉਹਨਾਂ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਜਾਵੇਗਾ ਅਤੇ ਬਾਹਰ ਇੱਕ ਜਿੰਦਾ ਲਗਾ ਦਿੱਤਾ ਜਾਵੇਗਾ, ਜਿਸ ਦੀ ਕੋਈ ਚਾਬੀ ਨਹੀਂ ਹੋਵੇਗੀ। ਬਸ ਉਸ ਜਿੰਦੇ ਉੱਪਰ ਗਣਿਤ ਦੇ ਕੁਝ ਅੰਕ ਲਿਖੇ ਹੋਣਗੇ, ਜਿਨ੍ਹਾਂ ਵਿੱਚ ਇੱਕ ਪਹੇਲੀ ਛੁਪੀ ਹੋਵੇਗੀ। ਜੋ ਵੀ ਉਸ ਪਹੇਲੀ ਨੂੰ ਪਹਿਲਾਂ ਹੱਲ ਕਰ ਲਵੇਗਾ ਅਤੇ ਜਿੰਦਾ ਖੋਲ੍ਹ ਕੇ ਪਹਿਲਾਂ ਕਮਰੇ ਵਿੱਚੋਂ ਬਾਹਰ ਆ ਜਾਵੇਗਾ, ਉਸ ਨੂੰ ਹੀ ਵਜ਼ੀਰ ਬਣਾਇਆ ਜਾਵੇਗਾ। ਇਹ ਸੁਣਦੇ ਹੀ ਉਹਨਾਂ ਤਿੰਨਾਂ ਵਿੱਚੋਂ ਦੋ ਤਾਂ ਬਾਜ਼ਾਰ ਦੇ ਵੱਲ ਨੂੰ ਭੱਜੇ ਅਤੇ ਜਿੰਦਿਆਂ ਦੇ ਨਾਲ ਸੰਬੰਧਿਤ ਗਣਿਤ ਦੀਆਂ ਜਿੰਨੀਆਂ ਵੀ ਕਿਤਾਬਾਂ ਮਿਲ ਸਕਦੀਆਂ ਸਨ, ਉਹਨਾਂ ਨੂੰ ਲੈ ਆਏ ਅਤੇ ਉਹਨਾਂ ਦਾ ਅਧਿਐਨ ਕਰਨ ਲੱਗੇ। ਲੇਕਿਨ ਉਹਨਾਂ ਵਿੱਚੋਂ ਜੋ ਤੀਸਰਾ ਆਦਮੀ ਸੀ, ਉਹ ਸਭ ਤੋਂ ਅਜੀਬ ਸੀ। ਉਹ ਨਾ ਤਾਂ ਕਿਤੇ ਗਿਆ ਅਤੇ ਨਾ ਹੀ ਕੋਈ ਕਿਤਾਬ ਲਿਆਇਆ। ਬਸ ਹਨੇਰਾ ਹੁੰਦੇ ਹੀ ਆਪਣਾ ਬਿਸਤਰਾ ਨੱਪ ਕੇ ਸੋ ਗਿਆ। ਬਾਕੀ ਦੋਵਾਂ ਨੇ ਸੋਚਿਆ ਕਿ ਸ਼ਾਇਦ ਡਰ ਦੇ ਮਾਰੇ ਇਸਨੇ ਪ੍ਰੀਖਿਆ ਵਿੱਚ ਨਾ ਬੈਠਣ ਦਾ ਫੈਸਲਾ ਕਰ ਲਿਆ ਹੈ, ਜਾਂ ਸ਼ਾਇਦ ਇਸ ਨੂੰ ਭਰੋਸਾ ਨਹੀਂ ਹੈ ਕਿ ਜੋ ਖਬਰ ਉੱਡੀ ਹੈ ਉਹ ਸਹੀ ਹੈ। ਲੇਕਿਨ ਫਿਰ ਵੀ ਉਹਨਾਂ ਨੇ ਕੋਈ ਵੀ ਮੌਕਾ ਛੱਡਣਾ ਠੀਕ ਨਹੀਂ ਸਮਝਿਆ, ਕਿਉਂਕਿ ਇਹ ਪੂਰੀ ਜ਼ਿੰਦਗੀ ਵਿੱਚ ਇੱਕ ਵਾਰ ਮਿਲਣ ਵਾਲਾ ਮੌਕਾ ਸੀ। ਦੋਨੋਂ ਰਾਤ ਭਰ ਕਿਤਾਬਾਂ ਪੜ੍ਹਦੇ ਰਹੇ। ਜਿੰਦਿਆਂ ਦੇ ਨਾਲ ਸੰਬੰਧਿਤ ਜਿੰਨਾ ਵੀ ਸਾਹਿਤ ਉਹਨਾਂ ਨੂੰ ਮਿਲਿਆ, ਉਹ ਉਹਨਾਂ ਨੇ ਸਾਰਾ ਪੜ੍ਹ ਛੱਡਿਆ। ਸਵੇਰ ਹੋਈ ਤਾਂ ਉਹ ਤੀਸਰਾ ਵਿਅਕਤੀ ਸੌ ਕੇ ਉੱਠਿਆ।
ਉਹਨਾਂ ਤਿੰਨਾਂ ਨੂੰ ਸਮਰਾਟ ਦੇ ਸਾਹਮਣੇ ਪੇਸ਼ ਕੀਤਾ ਗਿਆ। ਉਹਨਾਂ ਤਿੰਨਾਂ ਨੂੰ ਇੱਕ ਵੱਡੇ ਸਾਰੇ ਕਮਰੇ ਅੰਦਰ ਬੰਦ ਕਰ ਦਿੱਤਾ ਗਿਆ। ਉਸ ਦੇ ਬਾਹਰ ਇੱਕ ਜਿੰਦਾ ਲਗਾ ਦਿੱਤਾ ਗਿਆ, ਜਿਸ ਦੇ ਉੱਪਰ ਗਣਿਤ ਦੇ ਕੁਝ ਅੰਕ ਉਕਰੇ ਹੋਏ ਸਨ। ਸਮਰਾਟ ਨੇ ਕਿਹਾ, ਤੁਹਾਡੇ ਤਿੰਨਾਂ ਵਿੱਚੋਂ ਜੋ ਵੀ ਇਹਨਾਂ ਅੰਕਾਂ ਵਿੱਚ ਲੁਕੀ ਪਹੇਲੀ ਨੂੰ ਹੱਲ ਕਰ ਲਵੇਗਾ, ਉਹੀ ਦਰਵਾਜ਼ਾ ਖੋਲ੍ਹ ਪਾਵੇਗਾ ਅਤੇ ਜੋ ਵੀ ਦਰਵਾਜ਼ਾ ਖੋਲ੍ਹ ਕੇ ਸਭ ਤੋਂ ਪਹਿਲਾਂ ਮੇਰੇ ਕੋਲ ਆ ਜਾਵੇਗਾ, ਮੈਂ ਉਸ ਨੂੰ ਹੀ ਆਪਣਾ ਵਜ਼ੀਰ ਬਣਾ ਲਵਾਂਗਾ। ਮੈਂ ਤੁਹਾਡੇ ਤਿੰਨਾਂ ਦਾ ਬਾਹਰ ਇੰਤਜ਼ਾਰ ਕਰਦਾ ਹਾਂ। ਇੰਨਾ ਕਹਿ ਕੇ ਸਮਰਾਟ ਉੱਥੋਂ ਚਲਿਆ ਗਿਆ। ਉਹ ਦੋ ਵਿਅਕਤੀ ਜਿਨ੍ਹਾਂ ਨੇ ਰਾਤ ਭਰ ਜਾਗ ਕੇ ਪੜ੍ਹਾਈ ਕੀਤੀ ਸੀ, ਉਹ ਆਪਣੇ ਨਾਲ ਕੱਪੜਿਆਂ ਵਿੱਚ ਲੁਕੋ ਕੇ ਕੁਝ ਕਿਤਾਬਾਂ ਲੈ ਆਏ ਸਨ। ਦਰਵਾਜ਼ਾ ਬੰਦ ਹੁੰਦੇ ਹੀ ਉਹਨਾਂ ਨੇ ਉਹ ਕਿਤਾਬਾਂ ਕੱਢੀਆਂ ਅਤੇ ਜਿੰਦੇ ਉੱਪਰ ਲਿਖੇ ਅੰਕਾਂ ਨੂੰ ਇੱਕ ਕਾਗਜ਼ ਤੇ ਲਿਖ ਕੇ ਉਹਨਾਂ ਦੇ ਹੱਲ ਲੱਭਣ ਲੱਗੇ। ਲੇਕਿਨ ਜੋ ਤੀਸਰਾ ਵਿਅਕਤੀ ਸੀ, ਉਸਨੇ ਕੁਝ ਨਾ ਕੀਤਾ। ਉਹ ਆਪਣੀਆਂ ਅੱਖਾਂ ਬੰਦ ਕਰਕੇ ਸ਼ਾਂਤੀ ਨਾਲ ਬੈਠ ਗਿਆ। ਉਸ ਨੂੰ ਏਦਾਂ ਬੈਠਾ ਦੇਖ ਕੇ ਉਹ ਦੋਨੋਂ ਜਣੇ ਹੱਸੇ ਅਤੇ ਤੰਜ ਕੱਸਦੇ ਹੋਏ ਕਿਹਾ, ਕਿਉਂ ਹਾਰ ਮੰਨ ਗਿਆ? ਕੁਝ ਕਰ ਤਾਂ ਹੀ ਕੁਝ ਬਣੇਗਾ। ਉਹਨਾਂ ਦੋਹਾਂ ਨੂੰ ਉਸਨੇ ਕੁਝ ਨਾ ਕਿਹਾ। ਉਹਨਾਂ ਦੋਹਾਂ ਨੂੰ ਲੱਗਿਆ ਕਿ ਉਸਨੇ ਹਾਰ ਮੰਨ ਲਈ ਹੈ, ਉਹ ਡਰ ਗਿਆ ਹੈ, ਹੁਣ ਉਹ ਕੋਈ ਵੀ ਯਤਨ ਨਹੀਂ ਕਰਨਾ ਚਾਹੁੰਦਾ। ਲੇਕਿਨ ਉਸ ਦਾ ਮਨ ਇੱਕਦਮ ਸ਼ਾਂਤ ਸੀ। ਉਸ ਦੀਆਂ ਅੱਖਾਂ ਵਿੱਚੋਂ ਸਥਿਰਤਾ ਝਲਕ ਰਹੀ ਸੀ। ਉਹ ਪਰੇਸ਼ਾਨ ਨਹੀਂ ਸੀ ਲੱਗ ਰਿਹਾ। ਉਹ ਬਸ ਬੈਠਾ ਰਿਹਾ, ਬੈਠਾ ਰਿਹਾ। ਫਿਰ ਅਚਾਨਕ ਉਸ ਨੂੰ ਕੁਝ ਸੁੱਝਿਆ। ਉਹ ਉੱਠ ਕੇ ਦਰਵਾਜ਼ੇ ਕੋਲ ਗਿਆ ਅਤੇ ਹੌਲੀ ਜਿਹੇ ਉਸ ਨੂੰ ਧੱਕਾ ਦਿੱਤਾ ਅਤੇ ਇਹ ਕੀ, ਦਰਵਾਜ਼ਾ ਖੁੱਲ੍ਹ ਗਿਆ। ਉਹ ਕਮਰੇ ਤੋਂ ਬਾਹਰ ਚਲਿਆ ਗਿਆ। ਲੇਕਿਨ ਉਹ ਦੋਨੋਂ ਵਿਅਕਤੀ ਆਪਣੀਆਂ ਕਿਤਾਬਾਂ ਵਿੱਚ ਹੀ ਡੁੱਬੇ ਰਹੇ। ਉਹਨਾਂ ਨੂੰ ਪਤਾ ਵੀ ਨਹੀਂ ਚੱਲਿਆ ਕਿ ਉਹ ਤੀਸਰਾ ਕਮਰੇ ਤੋਂ ਬਾਹਰ ਜਾ ਚੁੱਕਿਆ ਹੈ। ਉਹਨਾਂ ਨੂੰ ਤਾਂ ਪਤਾ ਹੀ ਉਦੋਂ ਚੱਲਿਆ ਜਦੋਂ ਸਮਰਾਟ ਤੀਸਰੇ ਵਿਅਕਤੀ ਨੂੰ ਲੈ ਕੇ ਅੰਦਰ ਆਇਆ ਅਤੇ ਬੋਲਿਆ, ਬੰਦ ਕਰੋ ਆਪਣੀਆਂ ਇਹ ਕਿਤਾਬਾਂ। ਜਿਸ ਨੂੰ ਬਾਹਰ ਨਿਕਲਣਾ ਸੀ ਉਹ ਤਾਂ ਕਦੋਂ ਦਾ ਬਾਹਰ ਨਿਕਲ ਚੁੱਕਿਆ ਹੈ। ਇਹ ਦੇਖ ਕੇ ਉਹ ਦੋਨੋਂ ਜਣੇ ਦੰਗ ਰਹਿ ਗਏ ਅਤੇ ਪੁੱਛਿਆ, ਅਖੀਰ ਤੂੰ ਬਾਹਰ ਕਿਵੇਂ ਨਿਕਲਿਆ? ਸਮਰਾਟ ਨੇ ਕਿਹਾ, ਜਿੰਦਾ ਤਾਂ ਲਗਾਇਆ ਹੀ ਨਹੀਂ ਗਿਆ ਸੀ, ਕਿਉਂਕਿ ਬੰਦ ਜਿੰਦੇ ਨੂੰ ਤਾਂ ਖੋਲ੍ਹਿਆ ਜਾ ਸਕਦਾ ਹੈ, ਲੇਕਿਨ ਜਿਹੜਾ ਲਗਾਇਆ ਹੀ ਨਹੀਂ ਗਿਆ ਸੀ ਉਸ ਨੂੰ ਕਿਵੇਂ ਖੋਲ੍ਹੋਗੇ? ਇਹ ਆਦਮੀ ਤੁਹਾਡੇ ਤਿੰਨਾਂ ਵਿੱਚੋਂ ਸਭ ਤੋਂ ਜ਼ਿਆਦਾ ਸਮਝਦਾਰ ਹੈ, ਜਿਹੜਾ ਕਿਸੇ ਵੀ ਸਮੱਸਿਆ ਨੂੰ ਹੱਲ ਕਰਨ ਤੋਂ ਪਹਿਲਾਂ ਇਹ ਦੇਖ ਲਵੇ ਕਿ ਜਿਸ ਨੂੰ ਉਹ ਹੱਲ ਕਰਨ ਜਾ ਰਿਹਾ ਹੈ ਉਹ ਅਸਲ ਵਿੱਚ ਸਮੱਸਿਆ ਹੈ ਵੀ ਜਾਂ ਨਹੀਂ, ਤਾਂ ਇਹ ਆਦਮੀ ਸਾਡੇ ਰਾਜ ਦਾ ਸਭ ਤੋਂ ਜ਼ਿਆਦਾ ਸਮਝਦਾਰ ਵਿਅਕਤੀ ਹੈ। ਮੈਂ ਇਸ ਨੂੰ ਆਪਣਾ ਵਜ਼ੀਰ ਨਿਯੁਕਤ ਕਰਦਾ ਹਾਂ। ਤਾਂ ਦੋਸਤੋ, ਇਸ ਕਹਾਣੀ ਤੋਂ ਸਿੱਖਣ ਵਾਲੀ ਗੱਲ ਇਹੀ ਹੈ ਕਿ ਸਾਨੂੰ ਜਦੋਂ ਵੀ ਇਹ ਲੱਗੇ ਕਿ ਸਾਡੇ ਸਾਹਮਣੇ ਕੋਈ ਬਹੁਤ ਵੱਡੀ ਸਮੱਸਿਆ ਹੈ, ਤਾਂ ਜਲਦਬਾਜ਼ੀ ਵਿੱਚ ਘਬਰਾ ਕੇ ਉਸ ਸਮੱਸਿਆ ਦਾ ਹੱਲ ਲੱਭਣ ਦੀ ਬਜਾਏ ਸਾਨੂੰ ਠੰਡੇ ਦਿਮਾਗ ਨਾਲ ਇਹ ਸੋਚਣਾ ਚਾਹੀਦਾ ਹੈ ਕਿ ਜਿਸ ਨੂੰ ਮੈਂ ਸਮੱਸਿਆ ਸਮਝ ਰਿਹਾ ਹਾਂ ਉਹ ਅਸਲ ਵਿੱਚ ਸਮੱਸਿਆ ਹੈ ਵੀ ਜਾਂ ਨਹੀਂ, ਜਾਂ ਅਸਲ ਸਮੱਸਿਆ ਕੋਈ ਹੋਰ ਹੀ ਹੈ ਜਿਹੜੀ ਮੈਨੂੰ ਹਲੇ ਦਿਖਾਈ ਨਹੀਂ ਦੇ ਰਹੀ।